ਦੇਖੋ ਵੀਰੋ, ਐਮ ਪੀ ਮੱਧ ਪ੍ਰਦੇਸ਼, ਇਹਦੇ ਵਿੱਚ ਕਿਸਾਨਾਂ ਦਾ ਇਹ ਹਾਲ ਹੈ ਵੀਰੋ, ਇੱਥੇ ਐਮ ਐਸ ਪੀ ਨਹੀਂ ਹੈ। ਦੇਖੋ, ਜਿਸ ਤਰ੍ਹਾਂ ਲੋਕ ਗੰਨਾ ਪਹਿਲਾਂ ਵੇਚਦੇ ਹੁੰਦੇ ਸੀ ਪੰਜਾਬ ਦੇ ਵਿੱਚ, ਟਰਾਲੀਆਂ ਨੂੰ ਭਰ ਕੇ ਟਰੈਕਟਰ ਘਰੇ ਕੱਢ ਲਿਆਉਂਦੇ ਸੀ ਵੀ ਜਦੋਂ ਗੰਨਾ ਵਿਕੂਗਾ ਉਦੋਂ ਆਪਾਂ ਵੇਚ ਆਵਾਂਗੇ। ਵੀਰੋ, ਇਹੋ ਹੀ ਹਾਲ ਐਮ ਪੀ ਦੇ ਵਿੱਚ ਆ। ਦੇਖੋ, ਟਰਾਲੀਆਂ ਬਹੁਤ ਦੂਰ ਤੱਕ ਲੰਬੀ ਲਾਈਨ ਲੱਗੀ ਹੋਈ ਹੈ। ਇਹਦੇ ਵਿੱਚ ਨਹੀਂ ਫਸਲ ਹੈ ਵੀਰੋ, ਕਣਕ ਦੀ, ਝੋਨੇ ਦੀ ਫਸਲ ਹੈ। ਇਹ ਵਪਾਰੀ ਮਨ ਮਰਜ਼ੀ ਦੇ ਨਾਲ ਆਉਣਗੇ, ਜਦੋਂ ਦਿਲ ਚਾਹੂ ਜਿਹੜੇ ਰੇਟ ਉਹ ਖਰੀਦਣਗੇ। ਅਤੇ ਕਿਸਾਨ ਵੀਰਾਂ ਲਈ ਕਿੱਡੀ ਵੱਡੀ ਮੁਸੀਬਤ ਹੈ ਕਿ ਇਸ ਤਰ੍ਹਾਂ ਇਹ ਆਪਣਾ ਛੇ ਮਹੀਨਿਆਂ ਦੀ ਜੋ ਕਮਾਈ ਆ, ਉਹਨੂੰ ਸੜਕਾਂ ਦੇ ਕਿਨਾਰੇ 'ਤੇ ਲਾ ਕੇ ਵੀਰੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਕਿਉਂਕਿ ਫਸਲ ਵਿਕਣ ਦਾ ਕੋਈ ਵੀ ਰੂਲ ਨਹੀਂ ਹੈ, ਕੋਈ ਕਾਨੂੰਨ ਨਹੀਂ ਹੈ। ਇਹ ਆਪਣਾ ਆਪ ਜ਼ਿੰਮੇਵਾਰ ਹੈ ਕਿਸਾਨ। ਮੌਸਮ ਖਰਾਬ ਹੈ, ਢੱਕਣ ਤੋਂ, ਆਪਣੇ ਘਰ ਤੋਂ ਲਿਆ ਕੇ ਬਾਹਰ ਤੱਕ ਲਿਜਾਣ ਦਾ, ਢੱਕ ਕੇ ਰੱਖਣ ਦਾ, ਕੋਈ ਚੋਰੀ ਵਗੈਰਾ ਦਾ ਸਭ ਜ਼ਿੰਮੇਵਾਰ ਖੁਦ ਕਿਸਾਨ ਆ ਵੀਰੋ। ਦੇਖੋ, ਇਹ ਹਾਲ ਆ। ਜੇਕਰ ਐਮ ਐਸ ਪੀ ਖਤਮ ਹੁੰਦੀ ਹੈ ਤਾਂ ਆਉਂਦੇ ਸਮੇਂ ਦੇ ਵਿੱਚ ਵੀਰੋ ਪੰਜਾਬ ਦਾ ਵੀ ਇਹੀ ਹਾਲ ਹੋਣਾ ਕਿ ਆਪਣੀਆਂ ਫਸਲਾਂ ਇਸ ਤਰ੍ਹਾਂ ਸੜਕਾਂ 'ਤੇ ਰੁਲਣਗੀਆਂ। ਕਿਸੇ ਨੇ ਫਸਲਾਂ ਦਾ ਰੇਟ ਨਹੀਂ ਪੁੱਛਣਾ, ਆਪਣੀ ਮਰਜ਼ੀ ਦੇ ਵਪਾਰੀਆਂ ਦੇ ਰੇਟ ਹੋਣਗੇ। ਉਹ ਆਪਾਂ ਨੂੰ ਕਹਿਣਗੇ ਕਿ ਅਸੀਂ ਤਾਂ ਹਜ਼ਾਰ ਰੁਪਏ ਕੁਇੰਟਲ ਲੈਂਦੇ ਹਾਂ, ਤੁਸੀਂ ਦੇਣੀ ਹੈ ਕਿ ਨਹੀਂ? ਉਹ ਵੀਰੋ ਆਪਣਾ ਹੀ ਮਨ ਹੋਊਗਾ ਕਿ ਆਪਾਂ ਫਸਲ ਵੇਚਣੀ ਹੈ ਕਿ ਨਹੀਂ ਵੇਚਣੀ, ਨਹੀਂ ਤਾਂ ਇਸ ਤਰ੍ਹਾਂ ਟਰਾਲੀਆਂ ਦੇ ਵਿੱਚ ਆਪਣਾ ਮਾਲ ਭਰ ਕੇ ਪਿਆ ਰਹੂਗਾ। ਦੇਖੋ ਵੀਰੋ, ਕਿੱਡੇ ਦੁੱਖ ਦੀ ਗੱਲ ਹੈ, ਮੰਡੀਕਰਨ ਵੀ ਨਹੀਂ ਹੈ। ਫਸਲ ਕਿਸਾਨ ਉਗਾ ਰਿਹਾ ਹੈ ਅਤੇ ਉਹਨੂੰ ਸੜਕਾਂ 'ਤੇ ਰੋਲ ਰਿਹਾ ਹੈ। ਕੋਈ ਪਤਾ ਨਹੀਂ ਕਦੋਂ ਵਿਕੂਗੀ, ਕਿੰਨਾ ਰੇਟ ਮਿਲੇਗਾ। ਦੇਖੋ, ਘੱਟੋ ਘੱਟ ਵੀਰੋ ਇਹ ਪੰਜ ਸੱਤ ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਹੈ ਟਰਾਲੀਆਂ ਦੀ, ਧੁਰ ਤੋਂ ਧੁਰ, ਜੋ ਸਾਈਡ 'ਤੇ ਇੱਦਾਂ ਹੀ ਖੜ੍ਹੀਆਂ ਨੇ। ਕਿਸੇ ਦੇ ਮੂਹਰੇ ਟਰੈਕਟਰ ਜੋੜਿਆ ਹੋਇਆ, ਕੋਈ ਟਰੈਕਟਰ ਕੱਢ ਕੇ ਲੈ ਗਿਆ, ਕਿਉਂਕਿ ਵਿਕਣ ਦਾ ਕੋਈ ਰੂਲ ਨਹੀਂ ਹੈ। ਸੋ ਕਿਸਾਨ ਵੀਰੋ, ਸੰਘਰਸ਼ ਦੇ ਵਿੱਚ ਡਟੇ ਰਹੋ। ਜੇਕਰ ਐਮ ਐਸ ਪੀ ਟੁੱਟਦੀ ਹੈ ਤਾਂ ਪੰਜਾਬ ਦਾ ਵੀ ਇਹੀ ਹਾਲ ਹੋਣਾ। ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।